ਅੱਜ ਸੰਗਰੂਰ ਸ਼ਹਿਰ ਵਿੱਚ ਨਗਰ ਕੌਂਸਲ ਦੇ ਕੰਮਕਾਜ ਨੂੰ ਲੈ ਕੇ ਵੱਡਾ ਹੋਇਆ ਹੰਗਾਮਾ ਦੇਖਣ ਨੂੰ ਮਿਲਿਆ। ਲਗਭਗ 10 ਦੇ ਕਰੀਬ ਨਗਰ ਕੌਂਸਲਰਾਂ ਨੇ ਇਕੱਠੇ ਹੋ ਕੇ ਨਗਰ ਕੌਂਸਲ ਦੇ ਦਫ਼ਤਰ ਨੂੰ ਗੇਟ ਨੂੰ ਲਗਾ ਦਿੱਤਾ ਤਾਲਾ। ਬਾਹਰ ਖੜੇ ਪ੍ਰਧਾਨ ਅਤੇ ਸਰਕਾਰ ਖਿਲਾਫ ਕੀਤੀ ਜ਼ੋਰਦਾਰ ਨਾਅਰੇਬਾਜ਼ੀ। ਇਸ ਦੌਰਾਨ ਸ਼ਹਿਰ ਵਿੱਚ ਪਿਛਲੇ ਕਈ ਮਹੀਨਿਆਂ ਤੋਂ ਕੂੜੇ ਕਰਕਟ ਦੇ ਢੇਰ ਲੱਗੇ ਹੋਏ ਹਨ। ਗਲੀਆਂ ਨਾਲੀਆਂ ਟੁੱਟੀਆਂ ਪਈਆਂ ਹਨ। ਨਗਰ ਕੌਂਸਲ ਵੱਲੋਂ ਕਿਸੇ ਵੀ ਵਿਕਾਸੀ ਕੰਮ ਨੂੰ ਨਹੀਂ ਕੀਤਾ ਜਾ ਰਿਹਾ। ਦੋਸ਼ ਲਗਾਇਆ ਜਾ ਰਿਹਾ ਹੈ ਕਿ ਹਾਲਾਂਕਿ ਵਰਕਰ ਅਤੇ ਆਰਡਰ ਰਾਹੀਂ ਹੋ ਚੁੱਕੇ ਕਿਸੇ ਵੀ ਮੁਹੱਲੇ ਦੇ ਬਾਰਡਰ ਵਿੱਚ ਪ੍ਰੋਜੈਕਟ ਸ਼ੁਰੂ ਨਹੀਂ ਹੋਇਆ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਡੰਮੀ ਪ੍ਰਧਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਡੰਮੀ ਪ੍ਰਧਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਨਗਰ ਕੌਂਸਲ ਕਮੇਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਗਰ ਕੌਂਸਲ ਕਮੇਟੀ ਮੁਰਦਾਬਾਦ!
ਕੀ ਨਾਮ ਹੈ ਜੀ ਆਪਣਾ?
ਪਰਮਿੰਦਰ ਸਿੰਘ ਪਿੰਕੀ ਜੀ।
ਪਰਮਿੰਦਰ ਜੀ, ਕਿਵੇਂ ਦੇਖਦੇ ਹੋ ਕਿ ਤੁਸੀਂ ਅੱਜ ਐਮਸੀਆਂ ਨੇ ਇਕੱਠੇ ਹੋ ਕੇ ਜਿਹੜਾ ਨਗਰ ਕੌਂਸਲ ਨੂੰ ਜਿੰਦਾ ਲਾਇਆ ਹੈਗਾ, ਕੀ ਕਾਰਨ ਹੈ, ਕਿਉਂ ਲਗਾਉਣਾ ਪਿਆ ਹੈਗਾ?
ਅਸੀਂ ਲੋਕਾਂ ਦੇ ਹੀ ਚੁਣੇ ਹੋਏ ਹਾਂ ਜੀ, ਲੋਕਾਂ ਦੇ ਕੰਮਾਂ ਲਈ ਚੁਣੇ ਹੋਏ ਹਾਂ। ਅਸੀਂ ਲੋਕਾਂ ਨੇ ਚੁਣ ਕੇ ਅਸੀਂ ਆਜ਼ਾਦ ਜਿੱਤੇ ਸੀ। ਅਸੀਂ ਇਹਨਾਂ ਦੇ ਪ੍ਰਧਾਨ ਬਣਾਉਣ ਲਈ ਅਸੀਂ ਫਿਰ ਦੁਬਾਰਾ ਪਾਰਟੀ 'ਚ ਆਏ ਸੀਗੇ। ਇਸ ਕਰਕੇ ਆਏ ਸੀ ਵੀ ਲੋਕਾਂ ਦੇ ਕੰਮ ਹੋਣਗੇ। 6 ਮਹੀਨੇ ਹੋ ਗਏ ਜੀ ਬਣੀ ਨੂੰ ਨਗਰ ਕੌਂਸਲ ਨੂੰ, ਕਮੇਟੀ ਨੂੰ। 6 ਮਹੀਨੇ 'ਚ 6 ਕੰਮ ਨਹੀਂ ਹੋਏ। ਵਰਕ ਆਰਡਰ ਹੋਏ ਹੋਏ ਨੇ 24 ਕੰਮਾਂ ਦੇ। 24 ਕੰਮਾਂ ਦੇ ਟੈਂਡਰ ਲੱਗ ਕੇ, ਵਰਕ ਆਰਡਰ ਹੋ ਕੇ ਵੀ ਕੰਮ ਸਟਾਰਟ ਨਹੀਂ ਕੀਤੇ ਜਾਂਦੇ। ਕਿਤੇ ਨਾ ਕਿਤੇ ਤਾਂ ਫਿਰ ਅਸੀਂ ਐਂ ਸਮਝੀਏ ਵੀ ਜਿਹੜਾ ਅਸੀਂ ਚੁਣਿਆ ਹੋਇਆ ਜਿਹੜਾ ਪ੍ਰਧਾਨ ਹੈ, ਅਸੀਂ ਆਪਦੇ ਪੈਰ ਤੇ ਆਪ ਕੁਹਾੜਾ ਮਾਰਦੇ ਆ ਵੀ ਨਲਾਇਕ ਪ੍ਰਧਾਨ ਚੁਣ ਲਿਆ। ਠੀਕ ਹੈ ਜੀ, ਜਾਂ ਉਹਦੀ ਉਹਨਾਂ ਨਾਲ ਠੇਕੇਦਾਰਾਂ ਨਾਲ ਕੋਈ ਕਮਿਸ਼ਨ ਦੀ ਸੈਟਿੰਗ ਨਹੀਂ ਹੋ ਰਹੀ ਜੀ। ਜਦੋਂ ਲੋਕਾਂ ਦੇ ਕੰਮ ਹੀ ਨਹੀਂ ਹੋਏ, ਫਿਰ ਇਹ ਬਿਲਡਿੰਗ ਤੋਂ ਲੈਣਾ ਵੀ ਕੀ ਹੈ ਜੀ? ਇਹਨੂੰ ਜਿੰਦਾ ਲਾਈ ਠੀਕ ਹੈ। ਲੋਕ ਤਾਂ ਨਾ ਆਉਣ ਇੱਥੇ ਪਰੇਸ਼ਾਨ ਹੋਣ। ਲੋਕ ਇੱਥੇ ਕੰਮ ਨੂੰ ਆਉਂਦੇ ਨੇ, ਕੋਈ ਕੰਮ ਹੁੰਦਾ ਨਹੀਂ ਜੀ। ਜਦੋਂ ਸਾਡੇ ਹੀ ਨਹੀਂ ਕੰਮ ਹੁੰਦਾ, ਲੋਕਾਂ ਦੇ ਕੀ ਕੰਮ ਹੁੰਦੇ ਨੇ? ਠੀਕ ਹੈ ਜੀ।
ਤਾਂ ਹੁਣ ਤੁਸੀਂ ਕੀ ਫੈਸਲਾ ਲਿਆ ਹੈਗਾ?
ਫੈਸਲਾ ਇਹ ਲਿਆ ਹੈ, ਜਦ ਤੱਕ ਸਾਡੀ ਸੁਣਵਾਈ ਨਹੀਂ ਹੁੰਦੀ, ਅਸੀਂ ਐਂ ਤਾਲਾ ਲਾ ਕੇ ਰੱਖਾਂਗੇ।
ਜਿਵੇਂ ਮਰਜ਼ੀ ਸਾਨੂੰ ਰੋਸ, ਜਿਵੇਂ ਸਹੀ ਲੱਗਦਾ ਜੀ ਕਰਦੇ ਆ।
ਜਿੰਦਾ ਲਾ ਕੇ ਤਾਂ ਇੱਕ ਨੂੰ ਬੰਦੀ ਬਣਾਉਣਾ ਮੁਲਾਜ਼ਮਾਂ ਨੂੰ।
ਇਹ ਬੰਦੀ ਨਹੀਂ ਹੈਗਾ ਜੀ ਇਹ। ਉਹ ਦੇਖੋ ਗੇਟ ਸਾਡੇ ਨਾਲ ਅਸੀਂ ਲੋਕਾਂ ਪਬਲਿਕ ਖੁਦ ਬੋਲ ਕੇ ਗਈ ਜਾ ਰਹੇ ਵੀ ਕੰਮ ਨਹੀਂ ਹੋ ਰਹੇ।
ਪਬਲਿਕ ਨੂੰ ਨਹੀਂ ਤੰਗ ਕਰ ਰਹੇ,
ਮੁਲਾਜ਼ਮ ਆਉਂਦੇ ਜਾਂਦੇ।
ਪਬਲਿਕ ਦੇਖੋ ਗੇਟ।
ਪਰੇਸ਼ਾਨ ਹੈ ਜੀ, ਪਬਲਿਕ ਦਾ ਪਰੇਸ਼ਾਨ ਹੈ ਜੀ,
ਪਬਲਿਕ
ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਜੀ ਅਵਤਾਰ ਸਿੰਘ ਤਾਰਾ, ਐਮਸੀ 22 ਨੰਬਰ ਵਾਰਡ।
ਅਵਤਾਰ ਜੀ, ਕਿਵੇਂ ਦੇਖਦੇ ਹੋ ਕਿ ਅੱਜ ਤੁਸੀਂ ਜਿਹੜਾ ਐਮਸੀਆਂ ਨੇ ਇਕੱਠੇ ਹੋ ਕੇ ਜਿੰਦਾ ਲਗਾਇਆ ਨਗਰ ਕੌਂਸਲ ਨੂੰ, ਕੀ ਮਾਮਲਾ ਹੈ, ਕਿਉਂ ਜਿੰਦਾ ਲਗਾਇਆ ਗਿਆ?
ਦੇਖੋ ਜੀ, ਲੋਕ ਸਾਡੇ 12 ਚ ਆਉਂਦੇ ਨੇ, ਲੋਕ ਸਾਡੇ 12 ਚ ਆਉਂਦੇ ਨੇ, ਖਾਲੀ ਆਪਣਾ ਕੂੜੇ ਦੀਆਂ ਬਾਲਟੀਆਂ ਲੈ ਕੇ ਆਉਂਦੇ ਨੇ। ਲੋਕ ਆਪਦੇ ਜਿਹੜੇ ਬਿਮਾਰ ਨੇ ਉਹ ਸਾਡੇ 12 ਚ ਆਉਂਦੇ ਨੇ, ਕਹਿੰਦੇ ਸਾਡੇ ਇਲਾਜ ਕਰਾਓ। ਅਸੀਂ ਕਿੱਥੋਂ ਇਲਾਜ ਕਰਾਈਏ ਸਰ? ਅਸੀਂ ਕਮੇਟੀ ਵਿੱਚ ਆਉਂਦੇ ਹਾਂ, ਅਸੀਂ ਪ੍ਰਧਾਨ ਨੂੰ ਮਿਲਦੇ ਹਾਂ, ਅਸੀਂ ਈਓ ਸਾਹਿਬ ਨੂੰ ਮਿਲਦੇ ਹਾਂ, ਅਸੀਂ ਡੀਸੀ ਸਾਹਿਬ ਨਾਲ ਮੀਟਿੰਗਾਂ ਕੀਤੀਆਂ, ਅਸੀਂ ਪ੍ਰਸ਼ਾਸਨ ਨਾਲ ਮੀਟਿੰਗਾਂ ਕੀਤੀਆਂ, ਅਮਨ ਅਰੋੜਾ ਸਾਹਿਬ ਨੂੰ ਅਸੀਂ ਮਿਲੇ, ਐਮਐਲਏ ਸਾਹਿਬ ਨੂੰ ਅਸੀਂ ਮਿਲੇ, ਚੀਮਾ ਸਾਹਿਬ ਨੂੰ ਅਸੀਂ ਮਿਲੇ, ਭਗਵੰਤ ਮਾਨ ਦੇ ਓਡੀ ਸਾਹਿਬ ਨੂੰ ਅਸੀਂ ਮਿਲੇ। ਇੰਨੇ ਚਿਰ ਮਿਲਣ ਤੋਂ ਬਾਅਦ ਵੀ ਸਾਡਾ ਕੋਈ ਸੰਗਰੂਰ ਦਾ ਹੱਲ ਨਹੀਂ ਕੀਤਾ ਜਾ ਰਿਹਾ। ਚਿਕਨਗੁਨੀਏ ਨਾਲ ਮੌਤਾਂ ਹੋ ਰਹੀਆਂ ਨੇ। ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਹੋਰ ਕਿੰਨੀਆਂ ਬਲੀਆਂ ਲੈਣਗੇ ਇਹ, ਹੋਰ ਕਿੰਨੇ ਲੋਕਾਂ ਨੂੰ ਮਾਰਨਾ ਹੈ, ਉਦੋਂ ਜਾਗੂਗਾ ਪ੍ਰਸ਼ਾਸਨ, ਉਦੋਂ ਜਾਗੂਗਾ ਇਹ ਨਗਰ ਕੌਂਸਲ ਕਮੇਟੀ, ਉਦੋਂ ਜਾਗੂਗੀ। ਇਸੇ ਕਰਕੇ ਜਦੋਂ ਸਾਡੇ ਲੋਕ 12 ਚ ਆਉਂਦੇ ਨੇ ਜੀ ਕੂੜਿਆਂ ਦੇ ਉਹ ਲੈ ਕੇ, ਬੋਰੀਆਂ ਲੈ ਕੇ, ਫਿਰ ਅਸੀਂ ਵੀ ਤਾਂ ਇਹਨਾਂ ਲਵੇ ਆਉਣੇ ਹੈਗੇ। ਜੇ ਸਾਡੀ ਕੋਈ ਸੁਣੂਗਾ ਨਹੀਂ, ਅਸੀਂ ਰੋਸ ਵਜੋਂ ਆਪਣੇ ਮਹੱਲੇ ਦੇ ਸ਼ਹਿਰਾਂ ਦੇ ਕੰਮ ਨਹੀਂ ਹੋ ਰਹੇ, ਆਹ ਟੈਂਡਰ ਹੋ ਰਹੇ ਨੇਗੇ, ਵਰਕ ਆਰਡਰ ਹੋ ਰਹੇ ਨੇ, ਉਸ ਤੋਂ ਬਾਅਦ ਵੀ ਜਿਹੜਾ ਕੰਮ ਨਹੀਂ ਹੋ ਰਿਹਾ ਹੈਗਾ। ਇਸੇ ਕਰਕੇ ਵੀ ਪੁੱਛਦੇ ਵੀ ਕਮਿਸ਼ਨ ਦਾ ਚੱਕਰ ਆ ਕੋਈ? ਜਿਹੜੇ ਸੜਕਾਂ ਟੁੱਟੀਆਂ ਪਈਆਂ ਨੇ, ਕੂੜਿਆਂ ਦੇ ਢੇਰ ਲੱਗੇ ਪਏ ਨੇ, ਬੇਸਹਾਰਾ ਪਸ਼ੂ ਗਲੀਆਂ 'ਚ ਨੇ, ਸੜਕਾਂ ਤੇ ਨੇ, ਅਸੀਂ ਕਿੱਥੇ ਜਾਈਏ ਜੀ? ਲੋਕ ਸਾਨੂੰ ਸਵਾਲ ਕਰਦੇ ਨੇ, ਅਸੀਂ ਜਿੱਤ ਕੇ ਆਏ ਹੋਏਗੇ। ਲੋਕਾਂ ਨੇ ਸਾਨੂੰ ਨੁਮਾਇੰਦੇ ਚੁਣ ਕੇ ਭੇਜਿਆ ਗਿਆ ਨਗਰ ਕੌਂਸਲ ਕਮੇਟੀ ਦੇ ਵਿੱਚ, ਤੇ ਜੇ ਸਾਡੀ ਨਹੀਂ ਕੋਈ ਸੁਣੂਗਾ, ਫਿਰ ਜਿਹੜਾ ਨਗਰ ਕੌਂਸਲ ਕਮੇਟੀ ਆ, ਫਿਰ ਤਾਂ ਅਸੀਂ ਜਿੰਦਾ ਲਾ ਕੇ ਬੈਠਾਂਗੇ। ਅਸੀਂ ਆਪਦਾ ਰੋਸ, ਸਾਡੇ ਸ਼ਹਿਰ ਦੇ ਲੋਕਾਂ ਦੇ ਜਿਹੜੇ ਕੰਮ ਨਹੀਂ ਹੋ ਰਹੇ, ਸ਼ਹਿਰ ਦੇ ਕੰਮ ਨਹੀਂ ਹੋ ਰਹੇ, ਅਸੀਂ ਉਹਦੇ ਲਈ ਰੋਸ ਕਰ ਰਹੇ ਹਾਂਗੇ। ਇਹ ਸਾਡਾ ਅਧਿਕਾਰ ਹੈਗਾ। ਜਿਹੜਾ ਕੰਮ ਨਹੀਂ ਕਰੂਗਾ, ਫਿਰ ਜਿਹੜਾ ਜਿੱਥੇ ਕੰਮ ਨਹੀਂ ਉਹਨੂੰ ਜਿੰਦਾ ਲਾ ਦਿਓ, ਗੱਲ ਖਤਮ ਆ ਜੀ। ਜੇ ਹੁਣ ਸਾਡੇ ਸ਼ਹਿਰ ਦੇ ਵਿੱਚ ਸਾਡੇ ਲੋਕਾਂ ਦੀ ਨਹੀਂ ਸੁਣੀ ਜਾਊ, ਸਾਡੀ ਨਹੀਂ ਸੁਣੀ ਜਾਊ, ਸਾਤੋਂ ਜੋ ਹੋਇਆ, ਜਿੱਥੇ ਹੋਇਆ, ਅਸੀਂ ਧਰਨਾ ਵੀ ਲਾਵਾਂਗੇ, ਅਸੀਂ ਜਿੰਦਾ ਵੀ ਲਾਵਾਂਗੇ। ਅਗਰ ਸਾਨੂੰ ਜ਼ਰੂਰਤ ਪਈ, ਅਸੀਂ ਡੀਸੀ ਸਾਹਿਬ ਦੇ ਦਫ਼ਤਰ ਦੇ ਮੂਹਰੇ ਜਾ ਕੇ ਬੈਠਾਂਗੇ ਜੀ।